ਸ੍ਰੀ ਅਨੰਪੁਰ ਸਾਹਿਬ 14 ਮਾਰਚ ਨੂੰ ਹੋਲੇ ਮਹੱਲੇ ਦੇ ਜੋੜ ਮੇਲੇ ਜੋੜ ਮੇਲੇ ਦੇ ਸਮਾਗਮਾਂ ਤੇ ਪੰਥਕ ਇਕੱਤਰਤਾ ਕੀਤੀ ਜਾਏਗੀ। ਔਰ 14 ਮਾਰਚ ਨੂੰ ਸਮੁੱਚਾ ਸੰਤ ਸਮਾਗ ਸਿੱਖ ਸੰਪਰਦਾਮਾਨ ਨਿਹੰਗ ਸਿੰਘ ਜਥੇਬੰਦੀਆਂ ਪੰਥਕ ਜਥੇਬੰਦੀਆਂ ਨੇ ਹਮ ਹਮਾ ਕੇ ਉੱਥੇ ਹਾਜ਼ਰੀ ਭਰੀ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਹਜ਼ੂਰੀ ਵਿੱਚ ਮਿਲ ਬੈਠ ਕੇ ਗੁਰਮਤੇ ਪਾਸ ਕੀਤੇ ਉਹਨਾਂ ਮਤ ਗੁਰਮਤਿਆਂ ਦੇ ਵਿੱਚ ਇਹ ਫੈਸਲਾ ਕੀਤਾ ਗਿਆ ਸੀ ਸੰਗਤ ਨੇ ਉਹਨਾਂ ਸੰਗਤਾਂ ਨੇ ਮਿਲ ਬੈਠ ਕੇ ਗੁਰਮਤੇ ਪਾਸ ਕੀਤੇ ਸਨ ਔਰ ਸਮੁੱਚੇ ਪੰਥਕ ਇਕੱਠ ਨੇ ਉਹਨਾਂ ਗੁਰਮਤਿਆਂ ਨੂੰ ਬੜੀ ਚੜ੍ਹਦੀ ਕਲਾ ਨਾਲ ਪ੍ਰਵਾਨਗੀ ਦਿੱਤੀ ਸੀ ਜਿਸ ਵਿੱਚ ਤਿੰਨੇ ਪਖਤਾਂ ਦੇ ਦਸੇਦਾਰ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ ਦਸੇਦਾਰ ਸ਼੍ਰੀ ਅਕਾਲ ਪਖਸ਼ਾਹਬ ਸਭ ਜਾਨੀ ਸੁਲਤਾਨ ਸਿੰਘ ਦੀ ਜ਼ਥੇਦਾਰ ਪੱਖੀ ਵਿਕੇਸ਼ ਗੜ੍ਹ ਸਾਹਿਬ ਸਿੰਘ ਸਾਹਿਬ ਜਾਨੀ ਹਰਪ੍ਰੀਤ ਸਿੰਘ ਦੀ ਜ਼ਥੇਦਾਰ ਪੱਖੀ ਦਮਨੂਮਾ ਸਾਹਿਬ ਨੂੰ pront bhal ਕੀਤਾ ਜਾਏ ਜਿਹੜੀਆਂ ਨਵੀਆਂ ਨੁਕਤੀਆਂ 10 ਮਾਰਚ ਨੂੰ ਕੀਤੀਆਂ ਗਈਆਂ ਸਾਨੂੰ ਉਹਨਾਂ ਨੂੰ ਰੱਦ ਕੀਤਾ ਜਾਏ ਦੂਸਰੇ ਮਤੇ ਦੇ ਵਿੱਚ ਇਹ ਗੱਲ ਆਖੀ ਗਈ ਸੀ ਕਿ ਸ਼੍ਰੋਮਣੀ ਕਮੇਟੀ ਦੀ ਅੰਤਰੰਕ ਕਮੇਟੀ ਦੇ ਜਿਹੜੇ 11 ਮੈਂਬਰ ਹੈ ਉਹਨਾਂ ਦੇ ਪਾਸ ਜਾ ਕੇ ਉਹਨਾਂ ਨੂੰ ਇੱਕ ਮੈਮੋਰੰਡਮ ਰੂਪ ਦੇ ਵਿੱਚ ਪੱਤਰ ਸੌਂਪਿਆ ਗਿਆ ਕਿ ਤੁਸੀਂ 17 ਤਾਰੀਖ ਦੀ ਮੀਟਿੰਗ ਦੇ ਵਿੱਚ ਜੋ ਗੱਲ ਫੈਸਲਾ ਲਿਆ ਉਸ ਫੈਸਲੇ ਨੂੰ ਰੱਦ ਕਰਕੇ ਤਿੰਨੇ ਪਖਸਾਂ ਦੇ ਸਿੰਘ ਸਹਿਬਾਨਾਂ ਨੂੰ ਬਹਾਲ ਕਰੋ ਤੁਸੀਂ ਵੇਖਿਆ ਕਿ ਉਸ ਦਿਨ ਦੇ ਪੰਥਕ ਇਕੱਠ ਦੀ ਅਪੀਲ ਤੋਂ ਸੰਗਤਾਂ ਵਿੱਚ ਕਿੰਨਾ ਭਾਰੀ ਉਤਸ਼ਾਹ ਸੀ ਕਿੰਨਾ ਜੋਸ਼ ਸੀ ਕਿ ਸ਼੍ਰੋਮਣੀ ਕਮੇਟੀ ਦੀ ਅੰਤਰੰਕ ਕਮੇਟੀ ਦੇ ਮੈਂਬਰਾਂ ਦੇ ਘਰਾਂ ਤੋਂ ਉਹਨਾਂ ਦੇ ਬੂਹਾਂ ਤੇ ਜਾ ਕੇ ਸੰਗਤਾਂ ਨੂੰ ਬੈਠ ਕੇ ਨਾਮ ਚੁਪਿਆ ਬਾਣੀ ਪੜੀ ਔਰ ਅਪੀਲਾ ਕੀਤੀਆਂ ਔਰ ਅੱਜ ਮੈਨੂੰ ਪਤਾ ਲੱਗਾ ਕਿ ਅੱਜ ਦੀ ਜੋ ਅੰਤਰੰਕ ਕਮੇਟੀ ਦੀ ਅਕਤਰਤਾ ਸੀ ਉਸ ਵਿੱਚ ਉਹਨਾਂ ਨੇ ਸੰਗਤਾਂ ਦੀ ਪੰਥਕ ਇਕੱਠ ਦੀ ਅਪੀਲ ਦੀ ਪ੍ਰਵਾਹ ਨਾ ਕਰਦੇ ਹਿਆ ਜੋ ਗਲਤ ਫੈਸਲਾ ਸੀ ਉਸ ਨੂੰ ਵਾਪਸ ਨਹੀਂ ਲਿਆ ਜਿਸ ਲਈ ਸਿੱਖ ਸੰਗਤਾਂ ਦੇ ਵਿੱਚ ਅੱਜ ਦੁਨੀਆ ਭਰ ਦੇ ਸਿੱਖਾਂ ਦੀ ਨਿਗਾਹ ਉਸ ਸ਼੍ਰੋਮਣੀ ਕਮੇਟੀ ਦੀ ਅੰਤਰੰਕ ਕਮੇਟੀ ਦੀ ਇਕਤਰਤਾ ਤੇ ਲੱਗੀ ਹੋਈ ਸੀ ਸੰਗਤਾਂ ਦੇ ਵਿੱਚ ਬਹੁਤ ਵੱਡਾ ਭਾਰੀ ਰੋਸ ਹੈ ਮੈਂ ਸਮੁੱਚੀਆਂ ਸਿੱਖ ਸੰਗਤਾਂ ਨੂੰ ਅਪੀਲ ਕਰਦਾ ਕਿ ਹੁਣ ਸਾਡੇ ਪਾਸ 5 ਮਾਰਚ ਨੂੰ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ اجلاس ਹੈ ਸਰਦਾਰ ਤੇਜਾ ਸਿੰਘ ਸਮੁੰਦਰੀ ਹਾਲ ਚਰੀ ਅੰਮ੍ਰਿਤਸਰ ਸਾਹਿਬ ਉੱਥੇ ਅਸੀਂ ਸਮੁੱਚੇ ਪੰਥ ਨੂੰ ਅਪੀਲ ਕੀਤੀ ਸੀ ਸੰਗਤਾਂ ਨੂੰ ਅਪੀਲ ਕੀਤੀ ਸੀ ਇਹ ਜੇਕਰ ਇਹ ਆਪਣਾ 17 ਤਾਰੀਖ ਦੀ ਮੀਟਿੰਗ ਦੇ ਵਿੱਚ ਫੈਸਲਾ ਰੱਦ ਨਹੀਂ ਕਰਦੇ ਤਾਂ ਫਿਰ 28 ਤਾਰੀਖ ਨੂੰ 28 ਮਾਰਚ ਦਿਨ ਸ਼ੁੱਕਰਵਾਰ ਨੂੰ 2025 ਸ੍ਰੀ ਅਮਰਸਰ ਸਾਹਿਬ ਦੀ ਦੀ ਪਾਵਨ ਧਰਤੀ ਤੇ ਸਰਦਾਰ ਤੇਜ ਸਿੰਘ ਸਮੁੰਦਰੀ ਹਾਲ ਵਿਖੇ ਇੱਕ ਬਹੁਤ ਵੱਡਾ ਇਕੱਠ ਲਗਾ ਕੇ ਅਸੀਂ ਉੱਥੇ ਬੈਠ ਕੇ ਸਤਨਾਂ ਵਾਹਿਗੁਰੂ ਦਾ ਜਾਪ ਕਰਾਂਗੇ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਦੀ ਜਵਾਬਦਾਹ ਜਵਾਬਦੇਹੀ ਕੀਤੀ ਜਾਏਗੀ ਕਿ ਜੋ ਅੰਤਰੰਕ ਕਮੇਟੀ ਦਾ ਫੈਸਲਾ ਹੈ ਉਸ ਨੂੰ ਰੱਦ ਕਰਕੇ ਤਿੰਨੇ ਸੰਸੇਬਾਨਾਂ ਦੀ ਬਹਾਲੀ ਕੀਤੀ ਜਾਏ ਅੱਜ ਮੈਂ ਸਮੁੱਚੇ ਸੰਸਮਾਜ ਨੂੰ ਨਿਆਂੰਗ ਸਿੰਘ ਜਥੇਬੰਦੀਆਂ ਨੂੰ ਪੰਥਕ ਜਥੇਬੰਦੀਆਂ ਨੂੰ ਪੰਥਕ ਤੇਰਾ ਨੂੰ ਕਿਸਾਨ ਜਥੇਬੰਦੀਆਂ ਨੂੰ ਔਰ ਜਿੰਨੇ ਵੀ ਪੰਥਦਰਦੀ ਆ ਪੰਜਾਬ ਦੇ ਕੋਨੇ-ਕੋਨੇ ਵਿੱਚ ਜਾਂ ਦੁਨੀਆ ਭਰ ਦੇ ਵਿੱਚ ਜਿੱਥੇ ਵੀ ਕੋਈ ਸਿੱਖ ਬੈਠਾ ਦੁਨੀਆ ਭਰ ਦੇ ਵਿੱਚ ਬੈਠੇ ਸਿੱਖ ਜਿੱਥੇ ਵੀ ਬੈਠੇ ਆ ਉਹਨਾਂ ਨੂੰ ਮੈਂ ਸਨਮਰ ਅਪੀਲ ਕਰਦਾ ਕਿ ਤੁਸੀਂ ਆਵਾਜ਼ ਉਠਾਓ ਔਰ ਜਿੰਨੀਆਂ ਸੰਗਤਾਂ ਪੰਜਾਬ ਦੇ ਵਿੱਚ ਨੇ ਨਾਜਾਂ ਨਾਲ ਲੱਗਦੇ ਸੂਬਿਆਂ ਵਿੱਚ ਬੈਠੀਆਂ ਸਾਰੀਆਂ ਸੰਗਤਾਂ ਸਮੁੱਚਾ ਸੰਤ ਸਮਾਜ ਨਿਹੰਗ ਸਿੰਘ ਜਥੇਬੰਦੀਆਂ ਔਰ ਸੇਵਾ ਵਾਲੀਆਂ ਜਥੇਬੰਦੀਆਂ ਸੇਵਾ ਪੰਥੀ ਜਥੇਬੰਦੀਆਂ ਇਸੇ ਹੀ ਤਰ੍ਹਾਂ ਪੰਥਕ ਤੇ ਰਾਂ ਜਿੰਨੀਆਂ ਵੀ ਹਨ ਸਾਰੇ ਆਪਣੇ ਮਤਭੇਦ ਭੁਲਾਓ ਔਰ ਹਮ ਹਮ ਆ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਚੱਲ ਜੀਏ ਔਰ ਇਹਨਾਂ ਦੇ ਮਨਮਾਨੀ ਦੇ ਫੈਸਲੇ ਕੀਤੇਆਂ ਨੂੰ ਰੱਦ ਕਰਾਈਏ ਔਰ ਸਾਰਾ ਪਾਂਥ ਇਕੱਟ ਹੋ ਕੇ ਕਾਫਲਿਆਂ ਦੇ ਰੂਪ ਦੇ ਵਿੱਚ ਸ੍ਰੀ ਅੰਮ੍ਰਿਤਸਰ ਸਾਹਿਬ ਉੱਤੇ ਤਾਂ ਕਿ ਇਹਨਾਂ ਦੇ ਮਨਮਾਨੀ ਦੇ ਫੈਸਲਿਆਂ ਨੂੰ ਰੱਦ ਕਰਾਇਆ ਜਾ ਸਕੇ ਇਹ ਮੇਰੀ ਅੱਜ ਸਮੁੱਚੀ ਸੰਗਤ ਨੂੰ ਅਪੀਲ ਔਰ ਬੇਨਤੀ ਹੈ ਹੁਣ ਜੀ ਇਤਨਾ ਸੋਸ਼ਲ ਮੀਡੀਆ ਉੱਤੇ ਜਿਹੜਾ ਤੁਸੀਂ ਪਹਿਲਾਂ ਵੀ ਲਿਆਨ ਦਿੱਤਾ ਸੀ ਉਸ ਤੋਂ ਬਾਅਦ ਕਾਫੀ ਵਿਰੋਧੀ ਕਮੈਂਟਸ ਜਿਹੜੇ ਹੈਗੇ ਨੇ ਦੇਖਣ ਨੂੰ ਮਿਲਦੇ ਦੇ ਅੰਦਰ ਤੇੜਾ ਤੁਸੀਂ ਜਿੱਤੇ ਦਾ ਸਾਥ ਨੂੰ ਲੈ ਕੇ ਮੇਰੀ ਇੱਕ ਬੇਨਤੀ ਹੈ ਜੀ ਕਿ ਇਹ ਗੱਲਾਂ ਪਿਛਲੇ ਸਮਿਆਂ ਤੋਂ ਚੱਲਦੀਆਂ ਹੁੰਦੀਆਂ ਸਨ ਕਿ ਕਿਸੇ ਬੰਦੇ ਨੂੰ ਬਦਨਾਮ ਕਰਨ ਲਈ ਉਸ ਦੇ ਖਿਲਾਫ ਇੱਕ ਮੁਹਿੰਮ ਚਲਾਈ ਜਾਵੇ ਪਹਿਲੀ ਗੱਲ ਮੈਂ ਇਹਨਾਂ ਲੋਕਾਂ ਨੂੰ ਇਹ ਪੁੱਛਣੀ ਚਾਹਣਾ ਔਰ ਪੰਥਕ ਪਲੇਟਫਾਰਮ ਤੋਂ ਪੁੱਛਣੀ ਚਾਹਣਾ ਕਿ ਤੁਸੀਂ ਪੰਥਕ ਮਰਿਆ ਦਾ ਪੰਥਕ ਅਰਦਾਸ ਦੀ ਗੱਲ ਤਾਂ ਕਰਦੇ ਹੋ ਲੇਕਿਨ ਪੰਥਕ ਅਰਦਾਸ ਦੇ ਬੋਲ ਜਿਹੜੇ ਆ ਉਹਨਾਂ ਦੀਆਂ ਧੜੀਆਂ ਜਿਨ੍ਹਾਂ ਨੇ ਦੇਖ ਕੇ ਅਣ ਦਿੱਠ ਕੀਤਾ ਤੇਨਾਂ ਦੀ ਕਮਾਈ ਦਾ ਧਿਆਨ ਤਰਕੇ ਖਾਲਸਾ ਜੀ ਬੋਲੋ ਦੀ ਵਾਦ ਰੂਪ ਨੂੰ ਸਿੰਘ ਸਹਿਬਾਨਾ ਦੀ ਕਿਸ ਤਰ੍ਹਾਂ ਅਕਾਲੀ ਆਗੂਆਂ ਨੇ ਕਰਦਾਰ ਖੁਸ਼ੀ ਕੀਤੀ ਅੱਜ ਦੁਨੀਆ ਵਿੱਚ ਕਿਸ ਤਰ੍ਹਾਂ ਦੀ ਇਲਜ਼ਾਮਬਾਜ਼ੀ ਸਿੰਘ ਸਹਿਬਾਨਾ ਦੇ ਉੱਤੇ ਕੀਤੀ ਗਈ ਹੈ ਸ਼ਰਮ ਨਾਲ ਸਿਰ ਝੁਕਣਾ ਚਾਹੀਦਾ ਇੱਕ ਪਾਸੇ ਅਰਦਾਸ ਦੇ ਬੋਲ ਹੈ ਵੀ ਦੇਖ ਕੇ ਅੰਡਠ ਕਰਨਾ ਤੇ ਦੂਸਰੇ ਪਾਸੇ ਆਪਣੀ ਤਖਤਾਂ ਤੇ ਬੈਠੇ ਜਥੇਦਾਰਾਂ ਨੂੰ ਆਪਣੀ ਨਿੱਜੀ ਚੌਧਰਾਂ ਲਈ ਆਪਣੀਆਂ ਨਿੱਜੀ ਪਦਵੀਆਂ ਲਈ ਉਹਨਾਂ ਨੂੰ ਬਦਨਾਮ ਕਰਨਾ ਇਹ ਕਿੱਥੋਂ ਦੀ ਗੁਰਸਿੱਖੀ ਆ ਕਿੱਥੋਂ ਦਾ ਇਹ ਅਕਾਲੀਪੁਣਾ ਕਿੱਥੋਂ ਦੀ ਇਹ ਪੰਥਕ ਸੋਚ ਹੈ ਦੁਸ਼ਮਣ ਦਾ ਵੀ ਕੋਈ ਗੁਨਾਹ ਹੋਵੇ ਦੁਸ਼ਮਣ ਦਾ ਵੀ ਕੋਈ ਪਾਪ ਹੋਵੇ ਸਿੱਖ ਕਦੇ ਉਸ ਦਾ ਜ਼ਿਕਰ ਵੀ ਨਹੀਂ ਕਰਦਾ ਬੜਾ ਅਫਸੋਸ ਹੈ ਦੁੱਖ ਨਾਲ ਕਹਿਣਾ ਪੈਂਦਾ ਕਿ ਇਹ ਜੋ ਕੁਝ ਕੀਤਾ ਜਾ ਰਿਹਾ ਇਹ ਅਰਦਾਸ ਦੇ ਬੋਲਾਂ ਦੀ ਉਲੰਘਣਾ ਜਿਹੜੀ ਨਿੱਤਰ ਅਰਦਾਸ ਆਪ ਕਰਦੇ ਸਿੰਘ ਸਹਿਬਾਨਾਂ ਦੀ ਜੋ ਇਹਨਾਂ ਨੇ ਕਿਰਦਾਰ ਕਸ਼ੀ ਕੀਤੀ ਹੈ ਉਹ ਬਰਦਾਸ਼ਤ ਨਹੀਂ ਕੀਤੀ ਜਾ ਸਕਦੀ ਮੈਂ ਇਹ ਬੇਨਤੀ ਕਰਦਾ ਅੱਜ ਤੁਸੀਂ ਸਿੰਘ ਸਹਿਬਾਨਾਂ ਦੀ ਕਿਰਦਾਰ ਕਸ਼ੀ ਕਰ ਰਹੇ ਹੋ ਉਹਨਾਂ ਧਾਰਮਿਕ ਹਸਤੀਆਂ ਦੀ ਕਿਰਦਾਰ ਕੁਸ਼ੀ ਕਰ ਰਹੇ ਹੋ ਜਿਨ੍ਹਾਂ ਦੇ ਅੱਗੇ ਅਸੀਂ ਹੱਥ ਜੋੜ ਕੇ ਸਿਰ ਝੁਕਾਉਨੇ ਆਉਣ ਵਾਲਾ ਸਮਾਂ ਤੁਹਾਨੂੰ ਵੀ 마ਫ ਨਹੀਂ ਕਰੇਗਾ ਦੁਨੀਆ ਤੁਹਾਨੂੰ ਇਸ ਗੁਨਾਹ ਦੀ ਸਜ਼ਾ ਦੇਗੀ ਪੰਥ ਦੀ ਕਚਹਿਰੀ ਦੇ ਵਿੱਚ ਔਰ ਇਹ ਸਜ਼ਾ ਤੁਹਾਨੂੰ ਅਵਸ਼ਯ ਰੱਬ ਦੀ ਦਰਗਾਹ ਤੋਂ ਵੀ ਮਿਲੇਗੀ ਕਬੀਰ ਸਾਹਿਬ ਨੇ ਕੀ ਕਿਹਾ ਕਹੋ ਕਬੀਰ ਨਿੰਦਕ ਡੂਬਾ ਹਮ ਉਤਰੇ ਚਾਨਕਬੀਰ ਕੋ ਨਿੰਦਾ ਸਾਰ ਨਿੰਦਕ ਡੂਬਾ ਹਮ ਉਤਰੀ ਪਾਰ ਬਾਕੀ ਆਈਟੀ ਸੈੱਲ ਵਾਲਿਆਂ ਨੂੰ ਮੈਂ ਇੱਕ ਗੱਲ ਕਹਣੀ